ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਅਮਲੀ ਦੀ ਫੀਮ ਵਾਂਗਣਾ ਅੱਖਾਂ ਯਾਰ ਦੇ ਨਸ਼ੇ ਤੇ ਲੱਗੀਆਂ।
ਪੰਜਾਬੀ ਗਾਇਕ Gurdas Mann, ਉਹਨਾਂ ਨੇ ਨਾ ਸਿਰਫ ਪੰਜਾਬੀ ਇੰਡਸਟਰੀ ਦੇ ਵਿੱਚ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ। ਉਹਨਾਂ ਨੇ ਹਮੇਸ਼ਾ ਪੰਜਾਬੀ ਮਾਂ ਬੋਲੀ ਨੂੰ ਪਹਿਲ ਦਿੱਤੀ ਹੈ ਤੇ ਹਰ ਕੋਈ ਉਹਨਾਂ ਦੀ ਇਸ ਗੱਲ ਦਾ ਸਤਿਕਾਰ ਵੀ ਕਰਦਾ ਹੈ। ਅਕਸਰ ਹੀ ਜਦ Gurdas Mann ਲਾਈਵ ਸ਼ੋਅ ਲਗਾਉਂਦੇ ਹਨ ਤੇ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਪਹੁੰਚਦੇ ਨੇ। ਇਸੇ ਦੌਰਾਨ ਬਠਿੰਡਾ ਦੇ ਵਿੱਚ ਇੱਕ ਲਾਈਵ ਪ੍ਰੋਗਰਾਮ ਦੇ ਵਿੱਚ Gurdas Mann ਦਾ ਜਦ ਅਖਾੜਾ ਲੱਗਾ ਤਾਂ ਇੱਥੇ ਪੰਜਾਹ ਹਜ਼ਾਰ ਤੋਂ ਵੱਧ ਲੋਕ ਪਹੁੰਚੇ ਉਹਨਾਂ ਦੇ ਗਾਣੇ ਸੁਣਨ ਦੇ ਲਈ। ਉੱਥੇ ਦੂਸਰੇ ਪਾਸੇ Gurdas Mann ਨੇ ਵੀ ਆਪਣੇ ਗੀਤਾਂ ਦੇ ਨਾਲ ਸਭ ਦਾ ਬਹੁਤ ਮਨੋਰੰਜਨ ਵੀ ਕੀਤਾ। Gurdas Mann ਨੇ ਇੱਥੇ ਬਹੁਤ ਸਾਰੇ ਮੁੱਦਿਆਂ ਤੇ ਗੱਲ ਵੀ ਕੀਤੀ। ਜਾਣਕਾਰੀ ਲਈ ਦੱਸ ਦਈਏ ਕਿ ਇਹ ਪ੍ਰੋਗਰਾਮ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਨਸ਼ਿਆਂ ਨੂੰ ਨਾ ਕਹੋ, ਜ਼ਿੰਦਗੀ ਨੂੰ ਹਾਂ ਕਹੋ। ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਜਿੱਥੇ Gurdas Mann ਨੇ ਆਪਣੇ ਗੀਤ ਸੁਣਾਏ, ਉੱਥੇ ਹੀ ਦੂਸਰੇ ਪਾਸੇ ਇੱਥੇ ਨਸ਼ਿਆਂ ਦੇ ਉੱਤੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ। ਇਸ ਸਟਾਰ ਨਾਈਟ ਦੇ ਵਿੱਚ Gurdas Mann ਨੂੰ ਦੇਖਣ ਦੇ ਲਈ ਉਹਨਾਂ ਦੇ ਚਾਹਣ ਵਾਲੇ ਪੰਜਾਹ ਹਜ਼ਾਰ ਤੋਂ ਵੱਧ ਗਿਣਤੀ ਤੋਂ ਪਹੁੰਚੇ। ਇਹ ਪ੍ਰੋਗਰਾਮ ਜਸ਼ਨ ਵਿਰਾਸਤ, ਜੋ ਕਿ ਸਪੋਰਟਸ ਸਟੇਡੀਅਮ ਬਠਿੰਡਾ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ। ਤੁਸੀਂ ਵੀ ਸੁਣੋ Gurdas Mann ਤੋਂ ਗਾਣੇ ਜਿਹੜੇ ਉਹਨਾਂ ਨੇ ਇਸ ਨਾਈਟ ਇਵੈਂਟ ਦੇ ਵਿੱਚ ਗਾਏ ਸੀ।
किसी के कान में हीरा, किसी के नाक में हीरा, किसी के हाथ में हीरा, किसी के हार में हीरा। हमें क्या गर्ज हीरों से, हमारा यार है हीरा। ਉਹ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀ ਤੋਂ ਰਾਂਝਾ ਹੀਰ ਨਾ ਆਖੋ ਕੋਈ। ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਹੋਰ ਖਿਆਲ ਨਾ ਕੋਈ। ਵੇਖੋ ਲੋਕੋ ਹੀਰ ਸਲੇਟੀ ਕਿੱਥੇ ਜਾ ਖਲੋਈ, ਇਹਨਾਂ ਨੂੰ ਨਾ ਛੇੜੋ। ਤੇ ਮੈਨੂੰ ਗਲ ਨਾਲ ਲਾ ਲੈ, ਤੇ ਮੈਨੂੰ ਉਜੜੀ ਨੂੰ ਕੋਈ ਨਾ ਵੇਖੇ। ਯਾਰੀ ਲਾ ਕੇ ਮਾਰ ਗਏ ਠੱਗੀਆਂ, ਯਾਰੀ ਲਾ ਕੇ ਮਾਰ ਗਏ ਠੱਗੀਆਂ, ਯਾਰੀ ਲਾ ਕੇ ਮਾਰ ਗਏ ਠੱਗੀਆਂ। ਅਮਲੀ ਦੀ ਫੀਮ ਵਾਂਗਣਾ, ਅਮਲੀ ਦੀ ਫੀਮ ਵਾਂਗਣਾ, ਅੱਖਾਂ ਯਾਰ ਦੇ ਨਸ਼ੇ ਤੇ ਲੱਗੀਆਂ, ਅੱਖਾਂ ਯਾਰ ਦੇ ਨਸ਼ੇ ਤੇ ਲੱਗੀਆਂ, ਅੱਖਾਂ ਯਾਰ ਦੇ ਨਸ਼ੇ ਤੇ ਲੱਗੀਆਂ, ਅੱਖਾਂ ਯਾਰ ਦੇ ਨਸ਼ੇ ਤੇ ਲੱਗੀਆਂ।